ਆ ਲੈ ਫੜ ਯਾਰ, ਪਹਿਲਾਂ ਆ ਲੈ।
ਕੀ ਕੀ ਨਾਮ ਭਾਜੀ?
ਲੱਗ
ਮੇਰਾ ਨਾਮ ਸੁਰਿੰਦਰ ਸਿੰਘ ਹੈ, ਚਗਾਵਾਂ ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ bku Sidhupur ਤੋਂ।
ਅੱਛਾ ਜੀ।
ਸਾਡੇ
ਸਰ, ਕਿਸ ਕਿਸ ਤਰ੍ਹਾਂ ਵੇਖਦੇ ਹੋ, ਗੋਲੇ ਤੇ ਗੋਲੇ ਦਾਗੇ ਜਾ ਰਹੇ ਨੇ, ਇਸ ਤਰ੍ਹਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਉੱਨੀ ਸੌ ਸਤੱਤਰ ਉੱਨੀ ਸੌ ਸੰਤਾਲੀ ਦੀ ਕੋਈ ਲੜਾਈ ਲੱਗੀ ਹੋਵੇ।
ਇਹ ਸਰ ਸਾਨੂੰ ਐ ਮੰਨਦੇ ਵੀ ਜਿਸ ਤਰ੍ਹਾਂ ਅਸੀਂ ਅੱਤਵਾਦੀ ਹੁੰਦੇ ਆ। ਆਪਣੇ ਦੇਸ਼ ਦੇ ਵਿੱਚ ਖੜੇ ਆ, ਆਪਣੇ ਦੇਸ਼ ਦੇ ਨਾਲ ਹੀ ਗੱਲ ਕਰ ਰਹੇ ਆ। ਸਾਡੇ ਨਾਲ ਐਡਾ ਮਾੜਾ ਵਤੀਰਾ ਕਰਨ ਡੀਆਂ ਇਹ ਸਰਕਾਰਾਂ। ਸਾਡੇ ਗਾੜੀ ਕੰਧ, ਪੱਥਰ, ਕੰਡੇ ਲਾ ਸਕਦੇ, ਸਾਨੂੰ ਪਾਕਿਸਤਾਨ ਮਾੜਾ, ਫਿਰ ਇਹਨਾਂ ਨਾਲ ਦੇਸ਼ ਦੇ ਨਾਲੋਂ ਅਸੀਂ ਕੀ ਇਹਨਾਂ ਨਾਲ ਵਿਗਾੜਿਆ ਵਾ? ਅਸੀਂ ਵੀ ਇਸੇ ਦੇਸ਼ ਦੇ ਵਿੱਚ ਜੰਮੇ ਪਲੇ ਆ, ਇਸੇ ਦੇਸ਼ ਦੇ ਵਿੱਚ ਹੀ ਖਾਣ ਡਏ ਆ। ਸਾਡਾ ਜਿਹੜਾ ਵਾ ਇਹਨਾਂ ਨੇ
ਹੂੰ, ਜੀ ਜੀ।
ਸਾਡਾ ਜਿਹੜਾ ਇਹਨਾਂ ਨੇ ਨਾਲ ਵਤੀਰਾ ਵੇਖੋ, ਬੰਬ ਗੋਲੇ ਕਦੋਂ ਚੱਲਦੇ ਆ? ਜਦੋਂ ਗਾੜੀ ਅੱਤਵਾਦ ਹੋਵੇ। ਸਾਨੂੰ ਇਹ ਅੱਤਵਾਦੀਆਂ ਸਾਬਤ ਕਰਨਾ ਚਾਹੁੰਦੇ ਆ, ਸਾਡੇ ਨਾਲ ਪਾਕਿਸਤਾਨ ਦੋਸਤੀ ਕਰਨਾ ਚਾਹੁੰਦਾ। ਅਸੀਂ ਪਾਕਿਸਤਾਨ ਫਿਰ ਸਾਨੂੰ ਇਹਨਾਂ ਨਾਲੋਂ ਕੀ ਮਾੜਾ ਉਹਦਾ ਦੱਸੋ ਤੁਸੀਂ ਆਪਣੇ ਵਿਚਾਰ ਕਰਕੇ ਵੀ ਸਾਨੂੰ ਪਾਕਿਸਤਾਨ ਦੇ ਵਿੱਚ ਜਾਣਾ ਫਿਰ ਮਨਜ਼ੂਰ ਹੈ ਕਿ ਇੱਧਰ ਰਹਿਣਾ ਮਨਜ਼ੂਰ ਹੈ, ਜਦੋਂ ਸਾਡੇ ਨਾਲ ਵਤੀਰਾ ਹੀ ਇਹਨਾਂ ਦਾ ਅੱਤਵਾਦੀਆਂ ਵਾਲਾ।
ਇਹ ਪੁਲਿਸ ਦਾ ਤਸ਼ੱਦਦ ਦੇਖ ਕੇ ਕੀ ਕਿਸਾਨਾਂ ਦੇ ਹੌਸਲੇ ਡਗਮਗਾਣਗੇ ਜੀ?
ਕਿਸਾਨਾਂ ਦੀ ਆਵੇ ਅੰਮ੍ਰਿਤਸਰ ਦੇ ਟਰੈਕਟਰ ਅਸੀਂ ਗਾੜੀ ਲਾ ਕੇ ਲੱਗੇ ਆ ਤੋੜਨ ਬੈਰੀਅਰ, ਭਾਵੇਂ ਮਰ ਜਾਈਏ ਭਾਵੇਂ ਰਹਿ ਜਾਈਏ। ਆਪਣੇ ਘਰੋਂ ਆ ਵੇਖੋ ਚਿੱਟੇ ਕਫਨ ਲੈ ਕੇ ਆਏ ਆ, ਘਰਦਿਆਂ ਨੂੰ ਇਹ ਵੀ ਕਹਿ ਕੇ ਆਏ ਆ ਜੇ ਅਸੀਂ ਆ ਗਏ ਤਾਂ ਠੀਕ ਹੈ, ਜੇ ਨਾ ਆਏ ਤੇ ਸਾਡੀ ਉਡੀਕ ਨਹੀਂ ਕਰਨੀ।
ਬੋਲੇ ਸੋ ਨਿਹਾਲ।
ਸਭ ਤੋਂ ਗਾੜੀ ਅੰਮ੍ਰਿਤਸਰ ਅੱਗੇ ਵੀ ਗਿਆ ਵਾ, ਹੁਣ ਵੀ ਅੰਮ੍ਰਿਤਸਰ ਜਾਏਗਾ। ਆਪਾਂ ਉਹ ਬੈਰੀਕੇਡ ਜਿਹੜੇ ਤੋੜ ਕੇ ਤੇ ਫਿਰ ਵਾਪਸ ਮੁੜਾਂਗੇ।
ਠੀਕ ਆ।
ਵਾਹਿਗੁਰੂ।
ਕੀ ਨਾਮ ਭਾਜੀ?
ਲੱਗ
ਮੇਰਾ ਨਾਮ ਸੁਰਿੰਦਰ ਸਿੰਘ ਹੈ, ਚਗਾਵਾਂ ਬਲਾਕ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ bku Sidhupur ਤੋਂ।
ਅੱਛਾ ਜੀ।
ਸਾਡੇ
ਸਰ, ਕਿਸ ਕਿਸ ਤਰ੍ਹਾਂ ਵੇਖਦੇ ਹੋ, ਗੋਲੇ ਤੇ ਗੋਲੇ ਦਾਗੇ ਜਾ ਰਹੇ ਨੇ, ਇਸ ਤਰ੍ਹਾਂ ਲੱਗ ਰਿਹਾ ਕਿ ਜਿਸ ਤਰ੍ਹਾਂ ਉੱਨੀ ਸੌ ਸਤੱਤਰ ਉੱਨੀ ਸੌ ਸੰਤਾਲੀ ਦੀ ਕੋਈ ਲੜਾਈ ਲੱਗੀ ਹੋਵੇ।
ਇਹ ਸਰ ਸਾਨੂੰ ਐ ਮੰਨਦੇ ਵੀ ਜਿਸ ਤਰ੍ਹਾਂ ਅਸੀਂ ਅੱਤਵਾਦੀ ਹੁੰਦੇ ਆ। ਆਪਣੇ ਦੇਸ਼ ਦੇ ਵਿੱਚ ਖੜੇ ਆ, ਆਪਣੇ ਦੇਸ਼ ਦੇ ਨਾਲ ਹੀ ਗੱਲ ਕਰ ਰਹੇ ਆ। ਸਾਡੇ ਨਾਲ ਐਡਾ ਮਾੜਾ ਵਤੀਰਾ ਕਰਨ ਡੀਆਂ ਇਹ ਸਰਕਾਰਾਂ। ਸਾਡੇ ਗਾੜੀ ਕੰਧ, ਪੱਥਰ, ਕੰਡੇ ਲਾ ਸਕਦੇ, ਸਾਨੂੰ ਪਾਕਿਸਤਾਨ ਮਾੜਾ, ਫਿਰ ਇਹਨਾਂ ਨਾਲ ਦੇਸ਼ ਦੇ ਨਾਲੋਂ ਅਸੀਂ ਕੀ ਇਹਨਾਂ ਨਾਲ ਵਿਗਾੜਿਆ ਵਾ? ਅਸੀਂ ਵੀ ਇਸੇ ਦੇਸ਼ ਦੇ ਵਿੱਚ ਜੰਮੇ ਪਲੇ ਆ, ਇਸੇ ਦੇਸ਼ ਦੇ ਵਿੱਚ ਹੀ ਖਾਣ ਡਏ ਆ। ਸਾਡਾ ਜਿਹੜਾ ਵਾ ਇਹਨਾਂ ਨੇ
ਹੂੰ, ਜੀ ਜੀ।
ਸਾਡਾ ਜਿਹੜਾ ਇਹਨਾਂ ਨੇ ਨਾਲ ਵਤੀਰਾ ਵੇਖੋ, ਬੰਬ ਗੋਲੇ ਕਦੋਂ ਚੱਲਦੇ ਆ? ਜਦੋਂ ਗਾੜੀ ਅੱਤਵਾਦ ਹੋਵੇ। ਸਾਨੂੰ ਇਹ ਅੱਤਵਾਦੀਆਂ ਸਾਬਤ ਕਰਨਾ ਚਾਹੁੰਦੇ ਆ, ਸਾਡੇ ਨਾਲ ਪਾਕਿਸਤਾਨ ਦੋਸਤੀ ਕਰਨਾ ਚਾਹੁੰਦਾ। ਅਸੀਂ ਪਾਕਿਸਤਾਨ ਫਿਰ ਸਾਨੂੰ ਇਹਨਾਂ ਨਾਲੋਂ ਕੀ ਮਾੜਾ ਉਹਦਾ ਦੱਸੋ ਤੁਸੀਂ ਆਪਣੇ ਵਿਚਾਰ ਕਰਕੇ ਵੀ ਸਾਨੂੰ ਪਾਕਿਸਤਾਨ ਦੇ ਵਿੱਚ ਜਾਣਾ ਫਿਰ ਮਨਜ਼ੂਰ ਹੈ ਕਿ ਇੱਧਰ ਰਹਿਣਾ ਮਨਜ਼ੂਰ ਹੈ, ਜਦੋਂ ਸਾਡੇ ਨਾਲ ਵਤੀਰਾ ਹੀ ਇਹਨਾਂ ਦਾ ਅੱਤਵਾਦੀਆਂ ਵਾਲਾ।
ਇਹ ਪੁਲਿਸ ਦਾ ਤਸ਼ੱਦਦ ਦੇਖ ਕੇ ਕੀ ਕਿਸਾਨਾਂ ਦੇ ਹੌਸਲੇ ਡਗਮਗਾਣਗੇ ਜੀ?
ਕਿਸਾਨਾਂ ਦੀ ਆਵੇ ਅੰਮ੍ਰਿਤਸਰ ਦੇ ਟਰੈਕਟਰ ਅਸੀਂ ਗਾੜੀ ਲਾ ਕੇ ਲੱਗੇ ਆ ਤੋੜਨ ਬੈਰੀਅਰ, ਭਾਵੇਂ ਮਰ ਜਾਈਏ ਭਾਵੇਂ ਰਹਿ ਜਾਈਏ। ਆਪਣੇ ਘਰੋਂ ਆ ਵੇਖੋ ਚਿੱਟੇ ਕਫਨ ਲੈ ਕੇ ਆਏ ਆ, ਘਰਦਿਆਂ ਨੂੰ ਇਹ ਵੀ ਕਹਿ ਕੇ ਆਏ ਆ ਜੇ ਅਸੀਂ ਆ ਗਏ ਤਾਂ ਠੀਕ ਹੈ, ਜੇ ਨਾ ਆਏ ਤੇ ਸਾਡੀ ਉਡੀਕ ਨਹੀਂ ਕਰਨੀ।
ਬੋਲੇ ਸੋ ਨਿਹਾਲ।
ਸਭ ਤੋਂ ਗਾੜੀ ਅੰਮ੍ਰਿਤਸਰ ਅੱਗੇ ਵੀ ਗਿਆ ਵਾ, ਹੁਣ ਵੀ ਅੰਮ੍ਰਿਤਸਰ ਜਾਏਗਾ। ਆਪਾਂ ਉਹ ਬੈਰੀਕੇਡ ਜਿਹੜੇ ਤੋੜ ਕੇ ਤੇ ਫਿਰ ਵਾਪਸ ਮੁੜਾਂਗੇ।
ਠੀਕ ਆ।
ਵਾਹਿਗੁਰੂ।